ਹਾਂਜੀ ਦੋਸਤੋ, ਕਿਵੇਂ ਹੋ? I hope ਤੁਸੀਂ ਸਾਰੇ ਠੀਕ ਹੋਵੋਗੇ। ਆ ਇੱਕ ਭਰਾ ਦਾ ਮੈਸੇਜ ਆਇਆ, ਕਹਿੰਦਾ ਚੱਲ ਨਾਕੇ ਨੂੰ ਛੱਡੋ, ਜੇ ਜੇਲ੍ਹ ਆ ਗਏ ਫਿਰ ਛੱਡ ਦਿਓਗੇ ਤੁਸੀਂ? ਦੇਖੋ ਭਰਾਵਾ, ਜੇ ਜੇਲ੍ਹ ਤੁਸੀਂ ਆ ਰਹੇ ਹੋ ਐਜ ਏ ਮੁਲਾਜ਼ਮ, ਐਜ ਏ ਅਫਸਰ, ਤਾਂ ਮੋਸਟ welcome. ਜੇ ਆ ਰਹੇ ਹੋ ਜੇਲ੍ਹ ਦੇ ਵਿੱਚ ਐਜ ਏ ਕ੍ਰਿਮੀਨਲ, ਤਾਂ ਪਰਮਾਤਮਾ ਨਾ ਕਿਸੇ ਬੈਰੀ ਦੁਸ਼ਮਣ ਨੂੰ ਵੀ ਜੇਲ੍ਹ 'ਚ ਨਾ ਭੇਜੇ। ਇੱਕ ਵਾਰ ਜੇਲ੍ਹ 'ਚ ਆਉਣਾ ਬਹੁਤ ਸੌਖਾ, ਪਰ ਜੇਲ੍ਹਾਂ 'ਚੋਂ ਬਾਹਰ ਨਿਕਲਣਾ ਬਹੁਤ ਔਖਾ। ਘਰ ਵਿਕ ਜਾਂਦੇ ਆ, ਜ਼ਮੀਨਾਂ ਵਿਕ ਜਾਂਦੀਆਂ ਨੇ, ਪੂਰੀ ਦੀ ਪੂਰੀ ਲਾਈਫ ਡਿਸਟਰਾਏ ਹੋ ਜਾਂਦੀ ਆ। ਠੀਕ ਆ? ਇਸ ਲਈ ਆਪਣਾ ਜੇਲ੍ਹਾਂ ਤੋਂ ਦੂਰ ਹੀ ਰਹੋ। ਅਸੀਂ ਡਿਊਟੀ ਕਰ ਰਹੇ ਹਾਂ, ਅਸੀਂ ਭਰਤੀ ਹੋਏ ਹਾਂ, ਸਾਡੇ ਲਈ ਬਹੁਤ ਵਧੀਆ। ਠੀਕ ਆ? ਤੁਸੀਂ ਵੀ ਭਰਤੀ ਹੋ ਕੇ ਆਓ, ਕਾਂਸਟੇਬਲ ਭਰਤੀ ਹੋ ਕੇ ਆ ਜਾਓ, ਚਾਹੇ ਅਫਸਰ ਭਰਤੀ ਹੋ ਕੇ ਆ ਜਾਓ, ਫਿਰ ਤੁਹਾਡੇ ਲਈ ਬਹੁਤ ਵਧੀਆ, ਕਿਉਂ ਆਪਣਾ ਰੁਜ਼ਗਾਰ ਆ ਉਹ। ਜੇ ਐਜ ਏ ਕ੍ਰਿਮੀਨਲ ਆਪਾਂ ਜੇਲ੍ਹਾਂ ਦੇ ਵਿੱਚ ਆਉਂਦੇ ਆ ਤਾਂ ਨਾ, ਮੰਨ ਲਓ ਵੀ 100 ਦੇ ਵਿੱਚੋਂ ਜੇ 95% ਇਦਾਂ ਦੇ ਇਨਸਾਨ ਆਉਂਦੇ ਆ ਜਿਨ੍ਹਾਂ ਦੀ ਮਾੜੀ ਮੋਟੀ।